ਜੰਮੂ ਕਸ਼ਮੀਰ ਦੇ ਹੜ੍ਹ ਪੀੜਤਾਂ ਲਈ Sarkal Patara ਦੇ ਸਮੂਹ ਪਿੰਡਾਂ ਦੇ ਸਹਿਯੋਗ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ Paramjit Singh Raipur, ਸਰਕਲ ਪ੍ਰਧਾਨ ਦਵਿੰਦਰ ਸਿੰਘ ਬਡਿਆਣਾ, 11 ਨੰਬਰ ਵਾਰਡ ਦੇ ਕੌਂਸਲਰ ਬਲਵੀਰ ਸਿੰਘ ਬਿੱਟੂ ਦੀ ਦੇਖਰੇਖ ਹੇਠ ਦੋ ਟਰੱਕ ਰਸਦ ਦੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਮੈਨੇਜਰ ਨੂੰ ਭੇਜੇ ਗਏ, ਜਿਸ ਵਿੱਚ ਹਲਕਾ ਵਿਧਾਇਕ ਸ਼੍ਰੀ Pawan Kumar Teenu ਦਾ ਵਿਸ਼ੇਸ਼ ਸਹਿਯੋਗ ਰਿਹਾ। ਕੌਂਸਲਰ ਬਲਵੀਰ ਸਿੰਘ ਬਿੱਟੂ ਨੇ ਦੱਸਿਆ ਕਿ ਇਹ ਸਹਾਇਤਾ ਸਮੂਹ Sarkal Patara ਦੇ 32 ਪਿੰਡਾਂ ਤੇ ਵਾਰਡ ਨੰਬਰ 11 ਦੇ ਸਹਿਯੋਗ ਨਾਲ ਸੰਗਤਾਂ ਲਈ ਇਕੱਠੀ ਕੀਤੀ ਗਈ ਹੈ। ਇਸ ਮੌਕੇ ਤੇ ਸੇਵਾਦਾਰ ਪਰਮਜੀਤ ਸਿੰਘ ਪੰਮਾ, ਸਿੱਖ ਚਿੰਤਕ ਸਰਦਾਰ ਭਗਵਾਨ ਸਿੰਘ ਜੌਲ, ਲਖਵੀਰ ਜੌਲ, ਸਤਪਾਲ ਸਿੰਘ, ਸਰਪੰਚ ਸ਼ਿਵ ਸਿੰਘ ਮਹਾਦੀਪੁਰ, ਗੁਰਨਾਮ ਸਿੰਘ ਚਾਂਦਪੁਰੀ, ਸੀਤਲ ਸਿੰਘ, ਕੁਲਵਿੰਦਰ ਸਿੰਘ, ਮੱਖਣ ਸਿੰਘ ਕੰਗਣੀਵਾਲ, ਸੁਖਵੀਰ ਉੱਚਾ, ਅਰੁਣ ਸ਼ਰਮਾ ਬੀਜੇਪੀ ਆਗੂ, ਕੁਲਵਰਨ ਸਿੰਘ, ਅਜੇਪਾਲ ਢਿੱਲੋਂ, ਹਰਿੰਦਰ ਸਿੰਘ ਕਾਹਲੋਂ, ਮਲਕੀਤ ਸਿੰਘ ਮਾਸਟਰ, ਨਰਿੰਦਰ ਸਿੰਘ, ਵਸੰਤ ਸਿੰਘ, ਹਰਭਜਨ ਸਿੰਘ, ਗੁਰਬਖਸ਼ ਸਿੰਘ, ਕੁਲਤਾਰ ਸਿੰਘ, ਮਨਜੀਤ ਸਿੰਘ, ਲਖਵੀਰ ਸਿੰਘ ਹਜ਼ਾਰਾ, ਅਵਤਾਰ ਸਿੰਘ ਪ੍ਰਧਾਨ ਹਜ਼ਾਰਾ, ਮੈਨੇਜਰ ਅਵਤਾਰ ਸਿੰਘ ਹਜ਼ਾਰਾ, ਅਵਤਾਰ ਸਿੰਘ ਪਰਸਰਾਮਪੁਰ, ਹੁਸਨ ਲਾਲ ਸਰਪੰਚ ਹਰਦੋਂ ਫਰਾਲਾ, ਸਰਪੰਚ ਗੁਰਦੀਪ ਸਿੰਘ ਬਲੀਨਾ, ਜੋਰਾ ਕੋਟਲੀ, ਸੋਹਣ ਲਾਲ ਕੋਟਲੀ ਤੇ ਹੋਰ ਪਤਵੰਤੇ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sarkal Patara ਤੇ ਵਾਰਡ ਨੰਬਰ 11 ਨਗਰ ਨਿਗਮ ਜਲੰਧਰ ਦੇ ਔਰ ਸਮੁੱਚਾ ਇਲਾਕਾ ਨਿਵਾਸੀ ਔਰ ਸਰਕਲ ਦੇ ਪ੍ਰਧਾਨ ਸਾਹਿਬ ਦਵਿੰਦਰ ਸਿੰਘ ਬਡਿਆਣਾ ਔਰ ਸਾਰਿਆਂ ਨੇ ਇੱਕ ਉਦਮ ਕੀਤਾ ਸੀ ਕਿ ਅੱਜ ਜੰਮੂ ਕਸ਼ਮੀਰ ਵਿੱਚ ਜਿਹੜੀ ਰਾਹਤ ਸਮੱਗਰੀ ਹੈ, ਉਹ ਭੇਜਣ ਲਈ ਅਸੀਂ ਇੱਕ ਯਤਨ ਕਰੀਏ, ਕਿਉਂਕਿ ਪੰਜਾਬੀਆਂ ਦਾ ਇੱਕ ਸੁਭਾਅ ਰਿਹਾ ਕਿ ਹਮੇਸ਼ਾ ਹੀ ਦੁੱਖ ਵੇਲੇ, ਚਾਹੇ ਉਹ ਗੁਜਰਾਤ ਵਿੱਚ ਆਇਆ, ਚਾਹੇ ਉਹ ਪੀੜਤ ਵਿਅਕਤੀ ਉੱਤਰਾਖੰਡ ਵਿੱਚ ਬੈਠਾ ਹੈ, ਚਾਹੇ ਅੱਜ ਜੰਮੂ ਕਸ਼ਮੀਰ, ਰਾਹਤ ਸਮੱਗਰੀ ਅੱਜ ਸਮੁੱਚੇ ਤੌਰ ਤੇ ਇਸ ਇਲਾਕੇ ਵੱਲੋਂ ਭੇਜੀ ਜਾ ਰਹੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਸਾਹਿਬ ਕੋਲ, ਕਿਉਂਕਿ ਉੱਥੋਂ ਲਗਾਤਾਰ ਹੀ ਫਲਾਈਟਸ ਜਾ ਰਹੀਆਂ ਨੇ ਔਰ ਇਹ ਸਮਾਨ ਸਾਡਾ ਜਾ ਰਿਹਾ। ਇਸ ਰਾਹਤ ਸਮੱਗਰੀ ਵਿੱਚ ਵੱਡੀ ਗੱਲ ਹੈ ਕਿ ਸਾਡੇ ਜਿਹੜੀਆਂ ਉਹਨਾਂ ਨੇ ਵਸਤਾਂ ਮੰਗੀਆਂ ਨੇ ਸ਼੍ਰੀਨਗਰ, ਉਹ ਵਸਤਾਂ ਭੇਜ ਰਹੇ ਹਾਂ, ਜਿਹਦੇ ਵਿੱਚ ਰਿਫਾਈਨਡ ਆਇਲ ਹੈ, ਸਰੋਂ ਦਾ ਤੇਲ ਹੈ, ਚਾਹ ਪੱਤੀ ਹੈ, ਬੱਚਿਆਂ ਲਈ ਸੁੱਕਾ ਦੁੱਧ ਹੈ ਔਰ ਬਹੁਤ ਸਾਰਾ ਸਮਾਨ, ਜਿਹਦੇ ਵਿੱਚ ਆਟਾ, ਦਾਲਾਂ, ਹੋਰ ਸਮਾਨ, ਖੰਡ, ਬਹੁਤ ਸਾਰੀ ਸਮੱਗਰੀ।